ਫਿਰੋਜ਼ਪੁਰ ਦੇ ਗੁਰਦੁਆਰਾ ਜਾਮਨੀ ਸਾਹਿਬ ਦੀ ਘਟਨਾ, ਜਿੱਥੇ ਕਿ ਗੁਰੂ ਘਰ ਦੇ ਵਿੱਚ ਸੇਵਾ ਦੌਰਾਨ ਵਾਪਰਿਆ ਹਾਦਸਾ। ਦੱਸਦੀ ਕਿ ਅੱਗ ਲੱਗਣ ਤੋਂ ਬਾਅਦ ਸਿਲੰਡਰ ਬਲਾਸਟ ਹੋਇਆ। ਸੋ ਹਾਦਸੇ ਦੇ ਵਿੱਚ 5 ਲੋਕ ਝੁਲਸੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਸੋ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਘਟਨਾ ਵਾਪਰੀ ਹੈ। ਗੁਰੂ ਘਰ ਦੇ ਵਿੱਚ ਸੇਵਾ ਦੌਰਾਨ ਇਹ ਹਾਦਸਾ ਵਾਪਰਿਆ, ਜਿੱਥੇ ਕਿ ਗੁਰੂ ਘਰ ਦੇ ਵਿੱਚ ਸਿਲੰਡਰ ਬਲਾਸਟ ਹੋਇਆ ਤੇ ਅੱਗ ਲੱਗ ਗਈ। ਸੋ ਭਿਆਨਕ ਅੱਗ ਲੱਗਣ ਤੋਂ ਬਾਅਦ ਜਿਹੜਾ ਕਿ ਸਿਲੰਡਰ ਬਲਾਸਟ ਹੋਇਆ ਸੀ, ਜਿਸ ਦੇ ਵਿੱਚ ਕਈ ਲੋਕ ਜ਼ਖਮੀ ਹੋਏ ਨੇ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਸੋ ਫਿਰੋਜ਼ਪੁਰ ਦਾ ਇਹ ਗੁਰਦੁਆਰਾ ਜਾਮਨੀ ਸਾਹਿਬ ਗੁਰਦੁਆਰਾ, ਜਿੱਥੇ ਕਿ ਇਹ ਘਟਨਾ ਵਾਪਰੀ ਹੈ। ਹਾਦਸੇ ਦੇ ਵਿੱਚ 5 ਲੋਕ ਝੁਲਸ ਗਏ ਨੇ। ਸੋ ਹਸਪਤਾਲ ਉਹਨਾਂ ਨੂੰ ਭਰਤੀ ਕਰਵਾਇਆ ਗਿਆ। ਸੋ ਫਿਰੋਜ਼ਪੁਰ ਦੇ ਵਿੱਚ ਗੁਰੂ ਘਰ ਦੇ ਵਿੱਚ ਸੇਵਾ ਦੌਰਾਨ ਇਹ ਹਾਦਸਾ ਵਾਪਰਿਆ। ਦੱਸਦੇ ਕਿ ਅੱਗ ਲੱਗ ਗਈ ਸੀ, ਜਿਸ ਦੇ ਕਰਕੇ ਸਿਲੰਡਰ ਬਲਾਸਟ ਹੋ ਗਿਆ।
ਪਿਆਣੇ ਵਾਲੇ ਬਸਤੀ ਦੇ ਨੇ, ਇਹ ਬੁੜੀ ਸਾਹਿਬ ਗੁਰਦੁਆਰੇ ਸੇਵਾ ਕਰਨ ਗਏ ਸੀ ਤੇ ਉਹ ਕਹਿੰਦੇ ਅੰਦਰ ਸੇਵਾ ਕਰਨੀ। ਜਦੋਂ ਅੰਦਰੇ ਪਹੁੰਚੇ ਤੇ ਬਾਬੇ ਨੂੰ ਪੁੱਛਿਆ ਉੱਥੋਂ ਕਿਤੋਂ ਕਿ ਸਿਲੰਡਰ ਤਾਂ ਨਹੀਂ ਅੰਦਰ ਚੱਲ ਰਿਹਾ? ਕਹਿੰਦੇ ਨਹੀਂ। ਇਹ ਅੰਦਰ ਪਹੁੰਚੇ, ਯਕਦਮ ਅੱਗ ਸਿਲੰਡਰ ਨੇ ਹੌਲਾ ਕੀਤਾ, ਅੱਗ ਨੇ, ਉਹ ਫ੍ਰੀ ਹੋ ਗਿਆ। ਤੇ ਇਸ ਕਰਨੇ ਪੰਜੇ ਸੀ, ਪੰਜੇ ਅੱਗ ਦੀ ਲਪੇਟ 'ਚ ਆ ਗਿਆ। ਹਾਂ, ਸੇਵਾ ਕਰ ਰਹੇ ਸੀ। ਸਕੂਲ ਦੇ ਬੱਚੇ ਜੀ। ਕਿਹੜੇ ਸਕੂਲ ਦੇ ਬੱਚੇ ਆ? ਸਕੂਲ ਗ੍ਰਾਮੀਣ ਸਕੂਲ ਦੇ ਬੱਚੇ, ਫਿਰ ਸਰਕਾਰੀ ਪ੍ਰਾਈਵੇਟ ਸਕੂਲ ਹੈ, ਉੱਥੇ ਹੀ ਹੈ ਪਿਆਰਿਆਂ ਨੇ ਆਪਣੇ ਪੰਜ ਬੱਚੇ ਜੀ।
ਨੁਕਸਾਨ ਦਾ ਹੁਣ ਅਜੇ ਕੋਈ ਪਤਾ ਨਹੀਂ। ਅਸੀਂ ਤਾਂ ਜਦੋਂ ਪਤਾ ਲੱਗਾ ਦਫ਼ਤਰ ਪਹਿਲਾਂ ਗੇੜਾ ਵੀ ਮਾਰਿਆ, ਇੱਕ ਗੇੜਾ ਮਾਰ ਕੇ ਬਾਹਰ ਹੀ ਨਿਕਲ ਕੇ ਦਫ਼ਤਰ ਹੀ ਪਹੁੰਚੇ ਆ ਤੇ ਉਧਰੋਂ ਇੱਕ ਇਹ ਅੱਗ ਲੱਗੀ, ਪਤਾ ਨਹੀਂ ਇਹ ਅੱਗ ਲੱਗੀ ਕਿਵੇਂ, ਇਹ ਹੁਣ ਬਾਅਦ ਚ ਹੀ ਪਤਾ ਲੱਗੇਗਾ ਵੇਖਣ ਦੇ। ਸਿਲੰਡਰ ਫਟਿਆ ਹੀ ਦੱਸ ਰਹੇ ਸੀ, ਪਤਾ ਨਹੀਂ ਹੁਣ ਅੰਦਰ ਵੜਿਆ ਨਹੀਂ ਨਾ ਕੋਈ ਜਾਂ ਫਿਰ ਭੱਜ ਕੇ।
ਹਸਪੀਟਲ 'ਚ ਕੀ ਮਾਮਲਾ ਸਾਹਮਣੇ ਆਇਆ ਜੀ?
ਇਹ ਥੋੜੀ ਦੇਰ ਪਹਿਲੇ ਪੰਜ ਪੇਸ਼ੈਂਟਸ ਆਏ ਨੇ, ਬਰਨਸ ਕੇਸ ਹੈਗੇ ਨੇ, ਕਾਫੀ ਐਕਸਟੈਂਸਿਵ ਬਰਨਸ ਵੀ ਹੈ ਕੁਝ ਤੇ ਜਿਹੜੇ ਸੁਣਿਆ ਕਿ ਗੁਰਦੁਆਰਾ ਸਾਹਿਬ ਅਜੀਤਪੁਰ ਚ ਉੱਥੇ ਸਿਲੰਡਰ ਬਲਾਸਟ ਹੋਇਆ ਤੇ ਉੱਥੇ ਅੱਗ ਲੱਗੀ।
ਜੀ, ਇਹ ਕਿੰਨੇ ਮਰੀਜ਼ ਹੈਗੇ ਨੇ?
ਪੰਜ ਪੇਸ਼ੈਂਟਸ ਆਏ ਆ ਜੀ।
ਕੀ ਕੀ ਨਾਮ ਹੈ ਜੀ ਉਹਨਾਂ
ਉਹਦਾ ਨਾਮ ਹੈਗਾ ਜੀ ਰਾਜਪਾਲ, ਗੁਰਬਖਸ਼ ਸਿੰਘ, ਜਗਸੀਰ ਸਿੰਘ, ਆਕਾਸ਼ਦੀਪ ਸਿੰਘ ਤੇ ਰਾਮ ਭਗਵਾਨ।
ਦਾ? ਠੀਕ ਨੇ?
ਪੇਸ਼ੈਂਟ ਠੀਕ ਨੇ, ਇੱਕ ਪੇਸ਼ੈਂਟ ਦੇ ਬਰਨਸ ਥੋੜਾ ਜ਼ਿਆਦਾ ਹੀ ਹੈਗੇ ਆ, ਬਾਕੀ ਸਰਜਨ ਦੇਖ ਰਹੇ ਆ, ਕੋਈ ਦੱਸਣਗੇ ਜੇ ਰੈਫਰ ਕਰਨਾ ਜੋ ਕਿ ਹੋਈ।
ਬਾਕੀ ਇਲਾਜ ਕੀਤਾ ਜਾ ਰਿਹਾ?
ਇਲਾਜ ਅਸੀਂ ਸਾਰਾ ਕਰਤਾ, ਫਸਟ ਏਡ ਵੀ ਦਿੱਤੀ, ਸਭ ਕੁਝ ਹੋ ਗਿਆ, ਟੀਕੇ ਵੀ ਲੱਗੇ ਤੇ।
ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ ਲੰਗਰ ਹਾਲ ਦੇ ਵਿੱਚ ਇੱਕ ਸਟੋਰ ਰੂਮ ਸੀਗਾ, ਜਿਹਦੇ ਵਿੱਚ ਸਿਲੰਡਰ ਪਏ ਹੁੰਦੇ ਆ, ਜਿਨ੍ਹਾਂ ਸਿਲੰਡਰਾਂ ਦੇ ਵਿੱਚੋਂ ਕਈ ਵਾਰੀ ਉਹ ਸਿਲੰਡਰ ਜਿਹੜੇ ਆ ਬੰਦ ਕਮਰੇ ਦੇ ਵਿੱਚ ਸੀਗੇ, ਉਹਨਾਂ ਵਿੱਚੋਂ ਗੈਸ ਲੀਕੇਜ ਹੋਈ ਹੈ। ਉਸ ਤੋਂ ਬਾਅਦ ਜਿਹੜੀ ਹੈਗੀ ਆ ਇੱਕ ਭੱਠੀ ਵਿੱਚ ਜਿਹੜੇ ਆ ਉਹ ਜਿੱਥੇ ਅੱਟ ਸਬਜ਼ੀਆਂ ਵਗੈਰਾ ਬਣ ਰਹੀਆਂ ਸੀ, ਤੇ ਜਦੋਂ ਕੋਈ ਦਰਵਾਜ਼ਾ ਕਿਸੇ ਨੇ ਲੋੜ ਪੈਣ ਤੇ ਦਰਵਾਜ਼ਾ ਖੋਲ੍ਹਿਆ, ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਗੈਸ ਲੀਕੇਜ ਜਿਹੜੀ ਹੋ ਕੇ ਬਾਹਰ ਨਿਕਲੀ ਹੋਈ ਸੀਗੀ ਤੇ ਉਹਨੇ ਅੱਗ ਪਕੜ ਲਈ। ਅੱਗ ਪਕੜਨ ਦੇ ਨਾਲ ਜਿਹੜੇ ਉੱਥੇ ਬੰਦੇ ਕੰਮ ਕਰ ਰਹੇ ਸੀ, ਜਿਨ੍ਹਾਂ ਦੇ ਵਿੱਚੋਂ 7 ਕੁ ਬੰਦੇ ਜਿਹੜੇ ਹੈਗੇ ਆ ਉਹ ਇੰਜਰਡ ਹੋਏ ਆ, ਜਿਨ੍ਹਾਂ ਚੋਂ ਇੱਕ ਦੀ ਹਾਲਤ ਜਿਹੜੀ ਆ ਉਹ ਗੰਭੀਰ ਆ, ਉਹਨਾਂ ਨੂੰ ਦਾਖਲ ਕਰਵਾ ਦਿੱਤਾ ਗਿਆ ਇੱਥੇ ਲੋਕਲ। ਬਾਕੀ SHO ਸਾਹਿਬਾਨ ਗਏ ਹੋਏ ਆ ਤੇ ਅਸੀਂ ਰੀਸੈਂਟਲੀ ਇੱਥੇ ਬੜੀ ਫੋਰਸ ਜਿਹੜੀ ਮੌਕੇ 'ਤੇ ਪਹੁੰਚ ਗਈ, ਫਾਇਰ ਬ੍ਰਿਗੇਡ ਆ ਗਈ ਸੀ, ਅੱਗ 'ਤੇ ਕਾਬੂ ਪਾ ਲਿਆ ਹੈ। ਪੋਜੀਸ਼ਨ ਜਿਹੜੀ ਹੈ ਨੋਰਮਲ ਹੈ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ, ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਬਾਕੀ ਮਹਾਰਾਜ ਦਾ ਦਿੱਤਾ ਹੋਇਆ ਜਿਹੜਾ ਗੁਰੂ ਰਾਮਦਾਸ ਜੀ ਨੇ ਸੱਚੇ ਪਾਤਸ਼ਾਹ ਸਭ ਨੂੰ।